ਕੀ ਨਾਂ ਜੀ ਭਾਈ ਤੁਹਾਡਾ?
ਅਜੀਤ ਸਿੰਘ ਜੀ।
ਕਿਹੜੇ ਪਿੰਡੋਂ ਆਏ?
ਗਗੜੇਵਾਲ ਪਿੰਡ ਆ ਜੀ।
ਕੀ ਮਸਲਾ ਦੀ ਡੀਸੀ ਦਫ਼ਤਰ ਪਹੁੰਚੇ?
ਸਰ, ਇਸ ਤਰ੍ਹਾਂ ਕਿ ਇਹ ਨਾ ਉੱਨੀ ਸੌ ਪਚਵੰਜਾ ਦੇ ਵਿੱਚ ਸਾਨੂੰ ਜ਼ਮੀਨ ਅਲਾਟ ਹੋਈ ਆ ਸਾਡੇ ਬਾਬਾ ਜੀ ਉਹਨਾਂ ਨੂੰ।
ਅੱਛਾ ਜੀ।
ਉੱਨੀ ਸੌ ਪਚਵੰਜਾ ਤੋਂ ਲਾ ਕੇ ਅਸੀਂ ਛਿਆਨਵੇਂ ਤੱਕ ਇਹ ਪੈਲੀ ਦੇ ਵਿੱਚ ਸਾਡੀਆਂ ਬਾਈਕਾਂ ਹੀ ਜਾਨੀ ਵਾਹੁੰਦੇ ਰਹੇ ਅਸੀਂ। ਉਸ ਤੋਂ ਬਾਅਦ ਆ, ਸਾਨੂੰ ਪੈਲੀ ਤੇ ਹੋਈ ਆ ਸੈਂਟਰ ਗੌਰਮੈਂਟ ਵੱਲੋਂ ਅਲਾਟ ਜੀ, ਸਾਡੇ ਕੋਲ ਮੌਜੂਦਾ ਕਾਗਜ਼ ਆ। ਤੇ ਹੁਣ ਸਾਡੇ ਨਾਲ ਧੱਕਾ ਹੋਇਆ, ਕੋਈ ਮਹਿਕਮੇ ਦੇ ਨਾਲ ਰਲ ਕੇ ਪੂਰਨ ਸਿੰਘ ਵੱਲੋਂ, ਮਤਲਬ ਗਗੜੇਵਾਲ ਦਾ ਹੀ ਬੰਦਾ, ਉਹਨੇ ਜਾਲੀਆਂ ਰਜਿਸਟਰੀਆਂ ਬਣਵਾ ਲਈਆਂ ਵਾ। ਉਨਾਨਵੇਂ, ਨੱਬੇ, ਇਕਾਨਵੇਂ, ਤਿੰਨਾਂ ਸਾਲਾਂ ਦੇ ਵਿੱਚ ਛਿਆਸੀਆਂ ਕਿੱਲਿਆਂ ਦੀ ਅ, ਯਾਨੀ ਰਜਿਸਟਰੀ ਕਰ ਲਈ ਨੇ। ਤੇ ਉਹਦੇ ਆਪਣਾ ਰਜਿਸਟਰੀ ਕਰਾ ਕੇ ਪੁਲਿਸ ਨੂੰ ਪੈਸਾ ਚਾੜ ਕੇ ਸਾਨੂੰ ਪੈਲੀ ਦੇ ਵਿੱਚੋਂ ਨਾ ਮਤਲਬ ਭਜਾ ਤਾ। ਕੁਝ ਬੰਦਿਆਂ ਨੂੰ ਫੜ ਕੇ ਪੁਲਿਸ ਲੈ ਆਈ ਤੇ ਇਸ ਤਰ੍ਹਾਂ ਕਰਕੇ ਅ, ਪੁਲਿਸ ਦੇ ਨਾਲ ਰਲ ਕੇ ਤੇ ਸਾਡਾ ਮਤਲਬ ਕਬਜ਼ਾ ਜਿਹੜਾ ਤੁੜਾ ਦਿੱਤਾ। ਉਸ ਤੋਂ ਬਾਅਦ ਸਰ ਇਸ ਤਰ੍ਹਾਂ ਬੇਨਤੀ ਆ ਵੀ ਅਸੀਂ ਅਲਾਟਮੈਂਟ ਵਾਲੀ ਜ਼ਮੀਨ ਆ, ਇਹਦੀ ਤੇ ਰਜਿਸਟਰੀ ਹੋ ਨਹੀਂ ਸਕਦੀ। ਮੁੱਲ ਲਈ ਆ ਜੇ ਜ਼ਮੀਨ ਤੇ ਸਾਡੇ ਅ, ਦਿਖਾਉਣ ਪਈ ਇਹ ਤੇ ਸੈਂਟਰ ਗੌਰਮੈਂਟ ਦੀ ਜ਼ਮੀਨ ਆ, ਵੀ ਇਹਨਾਂ ਅਲਾਟ ਕਿੱਥੋਂ ਅ, ਕਰਾਈ ਆ, ਇਹਨਾਂ ਆਪਣਾ ਰਜਿਸਟਰੀ ਕਿੱਥੋਂ ਕਰਾਈ ਆ। ਕੁਝ ਇਹ ਇਹ ਲਾਲ ਸਿੰਘ ਪਟਵਾਰੀ ਹੀ ਕੋਈ ਤੇਰਾਂ ਸਾਲ ਰਿਹਾ, ਤੇਰਾਂ ਕੇ ਚੌਦਾਂ ਸਾਲ ਇੱਕੇ ਹੀ ਇਸ ਖਡੂਰ ਸਾਹਿਬ ਹਲਕੇ ਦੇ ਵਿੱਚ ਹੀ, ਉਹ ਵੀ ਇਹਨਾਂ ਦੇ ਨਾਲ ਰਲਿਆ ਸੀ ਤੇ ਉਹਨਾਂ ਦੇ ਮਹਿਕਮੇ ਦੇ ਨਾਲ ਰਲੀ ਭੁਗਤ ਇਹਨਾਂ ਅ, ਇਹ ਪੈਲੀ ਦਾ ਯਾਨੀ ਕਿ ਕਰਜ਼ਾ ਵੀ ਲਿਆ ਵਾ। ਹਾਂਜੀ, ਅਸੀਂ ਅ, ਮਤਲਬ ਕਿ ਡੀਸੀ ਸਾਹਿਬ ਨੂੰ ਪੇਸ਼ ਹੋਣ ਆਏ ਆ ਕਿ ਅ, ਸਾਡਾ ਹੱਕ ਜਿਹੜਾ ਮਤਲਬ ਹੱਕ ਦਵਾਇਆ ਜਾਵੇ ਸਾਨੂੰ। ਸਾਨੂੰ ਤੇ ਪੈਲੀ ਅਲਾਟ ਹੋਈ ਸੀ, ਗਰੀਬ ਬੰਦੇ ਅੱਠ ਘਰ ਵਾ, ਇੱਕੋ ਕ- ਘਰ ਹੀ ਕਬਜ਼ਾ ਕਰਕੇ ਬਹਿ ਗਿਆ ਜੀ।
ਹਾਂਜੀ, ਅਦਾਲਤੀ ਕੇਸ ਵੀ ਚੱਲਦਾ ਹੋਵੇ ਤੁਹਾਡਾ?
ਅਦਾਲਤੀ ਕੇਸ ਸਰ ਕੀਤਾ ਸੀ, ਪਰ ਉਹ ਅਦਾਲਤੀ ਕੇਸ ਅੱਧ ਦੇ ਵਿੱਚ ਹੀ ਛੁੱਟ ਗਿਆ ਪੈਸੇ ਦੇਖਣੋਂ। ਅ, ਜਿੱਦਾਂ ਹੁਣ ਕਿ ਵਕੀਲਾਂ ਨੂੰ ਪੈਸੇ ਬਹੁਤ ਦੇਣੇ ਪੈਂਦੇ ਆ, ਅਸੀਂ ਇੰਨਾ ਪੈਸਾ ਨਹੀਂ ਦੇ ਸਕਦੇ। ਹਾਂਜੀ।
ਹੁਣ ਤੁਹਾਡੀ ਕੀ ਮੰਗ ਹੈ ਜੀ?
ਹੁਣ ਮੰਗ ਆ ਜੀ ਇਸ ਤਰ੍ਹਾਂ ਕਿ ਸਾਡੇ ਕੋਲ ਕਾਗਜ਼ ਹੈਗੇ ਆ ਅਲਾਟਮੈਂਟਾਂ ਵਾਲੇ, ਤੇ ਜਾਂ ਤਾਂ ਕਿ ਇਹੋ ਹੀ ਕਾਗਜ਼ ਸਾਡੇ ਬਹਾਲ ਕਰਕੇ ਸਾਨੂੰ ਕਬਜ਼ਾ ਦਵਾਇਆ ਜਾਵੇ, ਜਾਂ ਕਿ ਜੇ ਮਹਿਕਮਾ ਜਿਹੜਾ ਕਹਿੰਦਾ ਜੋ ਕਿ ਇਹਨਾਂ ਕੋਲ ਕਾਗਜ਼ ਹੈਗੇ, ਸਾਡੇ ਕੋਲ ਹੈ ਨਹੀਂ ਮਹਿਕਮਾ ਕਹਿੰਦਾ, ਤੇ ਸਾਨੂੰ ਉਹ ਜ- ਕਾਗਜ਼ ਜਿਹੜੇ ਉੱਨੀ ਸੌ ਪਚਵੰਜਾ ਵਾਲੀ ਅਲਾਟਮੈਂਟ ਆ, ਉਹ ਮਹਿਕਮੇ ਦੇ ਕੋਲ ਹੀ ਆ ਤੇ ਮਹਿਕਮਾ ਦਵੇ ਸਾਨੂੰ। ਹਾਂਜੀ, ਇਹ ਮੰਗ ਆ ਜੀ ਡੀਸੀ ਸਾਹਿਬ।
ਜੇਕਰ ਨਹੀਂ ਜੀ ਸੁਣਵਾਈ ਕਰਦੇ ਤੇ ਫਿਰ ਅਗਲਾ ਕੀ ਤੁਹਾਡਾ ਕਦਮ?
ਹਾਂ, ਅਗਰ ਨਹੀਂ ਤਾਂ ਸੁਣਵਾਈ ਹੁੰਦੀ ਅੱਜ ਵੀ?
ਅਗਲਾ ਪਹਿਲੀ ਤੇ ਗੱਲ ਆ ਜੀ, ਇਹ ਇਸ ਤਰ੍ਹਾਂ ਹੀ ਲਤਾੜ ਹੋਏ ਅਸੀਂ ਗਰੀਬ ਬੰਦੇ, ਅਸੀਂ ਕਰ ਵੀ ਕਿਤੇ ਕੀ ਸਕਦੇ ਇਹਨਾਂ ਨੂੰ। ਜੇ ਕਿ ਅਸੀਂ ਜਿਸ ਤਰ੍ਹਾਂ ਆਮ ਜ਼ਿਮੀਂਦਾਰ ਵੱਡੇ ਅ, ਉਹ ਤਾਂ ਧਰਨੇ ਲਾ ਦਿੰਦੇ, ਸੜਕਾਂ ਰੋਕ ਦਿੰਦੇ ਆ। ਅਸੀਂ ਤੇ ਕੋਈ ਜ਼ਿਆਦੀ ਪਹੁੰਚ ਵਾਲੇ ਬੰਦੇ, ਇਹ ਵੀ ਨਹੀਂ ਕਿ ਸੜਕਾਂ ਰੋਕ ਦਈਏ ਜਾਂ ਕੋਈ ਧਰਨੇ ਲਾ ਦਈਏ। ਅਸੀਂ ਤੇ ਅ, ਮਹਿਕਮੇ ਨੂੰ ਮਿੰਨਤ ਕਰਕੇ, ਤਰਲਾ ਕਰਕੇ ਹੀ ਕਹਿ ਸਕਦੇ ਆ ਵੀ ਗਰੀਬ ਬੰਦੇ ਆ, ਸਾਡਾ ਹੱਕ ਜਿਹੜਾ ਸਾਨੂੰ ਦਵਾਇਆ ਜਾਵੇ।
ਕਿਹੜੇ ਪਿੰਡ ਤੋਂ ਜੀ?
ਬਲਵਿੰਦਰ ਸਿੰਘ। ਗਗੜੇ ਵਾਲੋਂ ਜੀ।
ਇਕੱਠੇ ਹੋਏ ਸਾਡੀ ਸ਼ਿਫਟ ਦੇ ਕਾਗਜ਼ ਪੱਤਰ ਲੈ ਕੇ ਆਏ ਜੇ ਜ਼ਮੀਨ ਮਾਲਕ, ਕੀ ਗੱਲਬਾਤ ਹੋਈ ਸਾਰੀ?
ਹਾਂਜੀ, ਇਕੱਠੇ ਹੋ ਕੇ ਕਾ- ਕਾਗਜ਼ ਪੱਤਰ ਤਿਰਾਸੀ ਕਿੱਲੇ ਆ ਜੀ।
ਕੀ ਗੱਲਬਾਤ ਹੋਈ ਸਾਰੀ?
ਗੱਲਬਾਤ ਸੈਂਟਰ ਗੌਰਮੈਂਟ ਦੀ ਜ਼ਮੀਨ ਆ ਅਲਾਟ ਹੋਈ ਸਾਨੂੰ ਅੱਠ ਸੱਤ ਪਚਵੰਜਾ ਨੂੰ।
ਹੂੰ। ਹੂੰ
ਇਹ ਜ਼ਮੀਨ ਤਰਾਨਵੇਂ ਚੁਰਾਨਵੇਂ ਤਾਈਂ ਅਸੀਂ ਵਾਹੁੰਦੇ ਰਹੇ, ਬੀਜਦੇ ਰਹੇ ਹਾਂ।
ਹੂੰ
ਮੁੜ ਕੇ ਇਹਨਾਂ ਜਾਅਲੀ ਰਜਿਸਟਰੀਆਂ ਕਰਾ ਲਈਆਂ, ਮੁਖਤਾਰਨਾਮਾ ਪੂਰਨ ਸਿੰਘ ਨੇ ਬਣਾ ਕੇ ਜਾਅਲੀ ਆਪਦੇ ਹੀ ਮੁੰਡਿਆਂ ਨੂੰ ਕਰ ਦਿੱਤੀਆਂ। ਅਤੇ ਸਾਨੂੰ ਪਤਾ ਲੱਗਾ ਜੋ ਪੁਲਿਸ ਲਿਆਂਦੀ ਆ ਅਤੇ ਸਾਡੇ ਘਰ ਵੀ ਢਾਹ ਤੇ ਅਤੇ ਮਾਲ ਡੰਗਰ ਵੀ ਕੱਢ ਦਿੱਤਾ ਉੱਥੋਂ, ਇੰਜਣ ਵਗੈਰਾ ਮੋਟਰਾਂ ਲੈ ਗਏ। ਅਤੇ ਇਹ ਜਿਹੜੀ ਸੈਂਟਰ ਗੌਰਮੈਂਟ ਦੀ ਜ਼ਮੀਨ ਆ, ਇਹਨਾਂ ਸੈਂਟਰ ਗੌਰਮੈਂਟ ਕੋਲ ਰਜਿਸਟਰੀਆਂ ਕਰਾਈਆਂ, ਇਹਦੀ ਰਜਿਸਟਰੀ ਨਹੀਂ ਹੁੰਦੀ। ਅਤੇ ਮੁੜ ਕੇ ਇਹਨਾਂ ਨੇ ਜ਼ਬਰਦਸਤੀ ਕੀਤੀ ਆ। ਅਸੀਂ ਆਪਣਾ ਹੱਕ ਮੰਗਦੇ ਹਾਂ ਵੀ ਸਾਡਾ ਹੱਕ ਦਿਓ। ਇਹ ਅਲਾਟ ਹੋਈ ਆ।
ਪੂਰਨ ਸਿੰਘ ਕਿਹੜੇ ਪਿੰਡ ਦਾ ਵਾ?
ਪੂਰਨ ਸਿੰਘ ਗੜੇਵਾਲ ਦਾ ਜੀ। ਅਤੇ ਅੱਤਵਾਦ ਇਹਨਾਂ ਕੋਲ ਰਫਲਾਂ ਰਫਲਾਂ ਦਾ ਜ਼ੋਰ ਆ, ਇਹਨਾਂ ਰਫਲਾਂ ਨਾਲ ਚਲਾ ਕੇ ਸਾਨੂੰ ਕੱਢਿਆ ਅਤੇ ਸਮਾਨ ਵੀ ਸਾਡਾ ਲੁੱਟ ਕੇ ਲੈ ਗਏ ਆ। ਅਤੇ ਗਰੀਬ ਹੋ ਗਏ ਆ ਅਸੀਂ, ਅਤੇ ਸਾਡਾ ਹੱਕ ਦਵਾਇਆ ਜਾਵੇ।
ਬਾਬੂ ਜੀ, ਮੌਕੇ ਤੇ ਗਏ ਪੁਲਿਸ ਅਧਿਕਾਰੀ ਨੂੰ ਨੇੜੇ ਤੇੜੇ ਥਾਣੇ ਵਿੱਚ ਕੰਪਲੇਂਟ ਜਮ੍ਹਾਂ ਕਰਾਈ ਸੀ ਤੁਸੀਂ?
ਕਰਾਈ ਸੀ, ਉਹਨਾਂ ਪੈਸੇ ਥਾਣੇ ਦਿੱਤੇ ਸੀ, ਸਾਡੀ ਸੁਣੀ ਨਹੀਂ ਕਿਸੇ ਨੇ ਗੱਲ ਜੀ, ਗੱਲ ਨਹੀਂ ਸਾਡੀ ਸੁਣੀ। ਹਾਂ ਕਰਦੇ ਆ, ਕਰਾਉਣੇ ਆ, ਇੱਥੇ ਕੁ ਬਹਿ ਜਾਓ। ਗਰੀਬ ਨੂੰ ਬਹਾ ਦਿੰਦੇ ਆ ਬਾਹਰ, ਇਹ ਤਗੜੇ ਅੰਦਰ ਕਰ ਲੈਂਦੇ ਆ।
ਅੱਜ ਵੱਡੀ ਗਿਣਤੀ 'ਚ ਇਕੱਠੇ ਹੋ ਕੇ ਆਏ ਹੋ, ਵੱਡੀ ਗਿਣਤੀ 'ਚ ਇਕੱਠੇ ਹੋ ਕੇ ਡੀਸੀ ਸਾਹਿਬ ਦੇ ਦਫ਼ਤਰ ਆਏ ਹੋ, ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਜੀ ਸਾਡੇ ਜ਼ਮੀਨ ਦਾ ਹੱਕ ਦਿੱਤਾ ਜਾਵੇ ਜੀ।
ਬਾਪੂ ਜੀ, ਪਰਿਵਾਰ 'ਚ ਤੁਹਾਡੇ ਹੋਰ ਕੌਣ ਆ ਤੁਹਾਡੇ?
ਪਰਿਵਾਰ ਸਾਡਾ ਦਸ ਬਾਰਾਂ ਜੀ ਆ ਮੇਰੇ ਪਰਿਵਾਰ 'ਚ, ਅਤੇ ਭੁੱਖੇ ਮਰਨ ਡਏ ਅਸੀਂ।
ਹੂੰ
ਅਤੇ ਸਾਡਾ ਕੰਮ ਕਾਰ ਹੁਣ ਮੈਂ ਕਿੱਥੋਂ ਕਰ ਲੂੰਗਾ?
ਕੋਈ ਰੋਜ਼ਗਾਰ ਕੰਮ ਕਾਰ ਨਹੀਂ ਹੈਗਾ ਪਰਿਵਾਰ 'ਚ ਬੱਚਿਆਂ ਦਾ?
ਬੱਚੇ ਆ ਇੱਥੇ ਹੈਗੇ ਆ ਜੀ, ਉਹ ਬੱਚੇ ਵੀ ਕਿਤੇ ਦਾ ਆਏ, ਕਿਤੇ ਨਾ ਆਏ। ਹੱਕ ਸਾਡਾ ਮਿਲਣਾ ਚਾਹੀਦਾ।
ਠੀਕ ਹੈ।
ਠੀਕ ਠੀਕ ਹੈ।
ਹਾਂਜੀ, ਕੀ ਨਾਮ ਭਾਜੀ ਆਪਣਾ?
ਰਾਜ, ਕੀ ਨਾਮ ਜੀ?
ਸੁਖਦੇਵ ਸਿੰਘ ਜੀ, ਸਾਬਕਾ ਸਰਪੰਚ ਕਿਸ਼ਨ ਸਿੰਘ ਵਾਲਾ ਜੀ।
ਕਿਹੜੇ ਪਿੰਡ ਤੋਂ? ਸਰ, ਪਿੰਡ ਵਾਸੀ ਇਕੱਠੇ ਹੋ ਕੇ ਆਏ ਨੇ, ਧੱਕਾ ਹੋ ਰਿਹਾ ਜ਼ਮੀਨ ਦੇ ਤੇ।
ਪਿੰਡ ਵਾਸੀ ਇਕੱਠੇ ਹੋਏ ਜੀ ਨਾ, ਕੁਛ ਚਿਰ ਪਹਿਲਾਂ ਉਹਨਾਂ ਨੂੰ ਜ਼ਮੀਨ ਜਿਹੜੀ ਸੈਂਟਰ ਗੌਰਮੈਂਟ ਵੱਲੋਂ ਪਰਿਵਾਰਾਂ ਨੂੰ ਅਲਾਟ ਹੋਈ ਸੀਗੀ ਅੱਠ ਪਰਚੀਆਂ ਦੀ, ਇਹਨਾਂ ਤੋਂ ਜ਼ਮੀਨ ਜਿਹੜੀ ਆ ਧੱਕੇ ਨਾਲ ਖੋਹੀ ਗਈ ਆ। ਉੱਥੇ ਮੰਡ ਦੇ ਵਿੱਚ ਰਹਿੰਦੇ ਸੀ, ਆਪਣੇ ਕਾਬਜ ਸੀਗੇ ਮੰਡ ਦੇ ਵਿੱਚ, ਇਹਨਾਂ ਦੇ ਮਕਾਨ ਮਾਲ ਡੰਗਰ ਸਾਰੇ ਮੰਡ ਦੇ ਵਿੱਚ ਡੇਰੇ ਬਣੇ ਹੋਏ ਸੀ। ਜਦੋਂ ਅਠਾਸੀ ਵਾਲਾ ਹੜ੍ਹ ਆਇਆ, ਉਦੋਂ ਇਹਨਾਂ ਦੇ ਡੇਰੇ ਡੰਡੇ ਰੁੜ ਗਏ ਆ ਤੇ ਬਾਅਦ ਦੇ ਵਿੱਚ ਜਦੋਂ ਅੱਤਵਾਦ ਦਾ ਜ਼ੋਰ ਹੋਇਆ, ਉਹਨਾਂ ਨੇ ਥੋੜ੍ਹਾ ਧੱਕਾ ਨਾਲ ਜ਼ਮੀਨ ਜਿਹੜੀ ਉਹ ਵਾਹ ਲਈ ਆ। ਇੱਕ ਵਾਰੀ ਇਹਨਾਂ ਨੂੰ ਕਬਜ਼ਾ ਵੀ ਦਵਾਇਆ ਗਿਆ ਵਾ ਸਰਕਾਰ ਵੱਲੋਂ, ਸੈਂਟਰ ਸਰਕਾਰ ਵੱਲੋਂ। ਉਸ ਤੋਂ ਬਾਅਦ ਇਹਨਾਂ ਨੂੰ ਜ਼ਮੀਨ ਜਿਹੜੀ ਆ ਫਿਰ ਧੱਕੇ ਨਾਲ ਖੋਹ ਕੇ ਜਿਹੜੀ ਇਹਨਾਂ ਨੂੰ ਕਬਜ਼ਾ ਨਹੀਂ ਦਿੱਤਾ ਗਿਆ। ਤੇ ਇਹਨਾਂ ਦੀ ਇਹੋ ਮੰਗ ਕਰਦੇ ਵੀ ਪਰਿਵਾਰ ਜਿਹੜੇ ਆ ਬਹੁਤ ਗਰੀਬ ਆ, ਇਹਨਾਂ ਦੀ ਜਿਹੜੀ ਆ ਜ਼ਮੀਨ ਜਿਹੜੀ ਆ ਅਲਾਟਮੈਂਟ ਇਹਨਾਂ ਦੀ ਪਰਚੀਆਂ ਜਿਹੜੀ ਵਾਪਸ ਕੀਤੀ ਜਾਵੇ, ਇਹਨਾਂ ਨੂੰ ਜਿਹੜੀ ਸ- ਦਵਾਈ ਜਾਵੇ ਜੀ।
ਕਿੰਨੀ ਟੋਟਲ ਜ਼ਮੀਨ ਸੀ
ਇਹਨਾਂ ਦੀ ਛਿਆਨਵੇਂ ਕਿੱਲੇ ਆ ਜੀ।
ਤੇ ਕਿੰਨੇ ਪਰਿਵਾਰ ਉੱਥੇ ਰਹਿ ਰਹੇ ਆ?
ਇਹ ਦਸ ਕੁ ਘਰ ਹੈਗੇ ਜੀ ਉੱਥੇ।
ਅਗਰ ਤੁਸੀਂ ਅੱਜ ਸਾਰੇ ਪਹੁੰਚੇ, ਡੀਸੀ ਉੱਤੇ ਪਹੁੰਚੇ, ਪਿੰਡ ਵਾਸੀ ਪਹੁੰਚੇ, ਅਗਰ ਇਸ ਤੋਂ ਬਾਅਦ ਵੀ ਕੋਈ ਸੁਣਵਾਈ ਨਹੀਂ ਹੁੰਦੀ, ਕਾਰਵਾਈ ਕੀ ਆਪਾਂ ਪਰਿਵਾਰ ਨੂੰ ਕਿਵੇਂ ਦਿੰਦੇ ਸਾਥ ਹੈ ਪਿੰਡ ਵਾਸੀ?
ਹਾਂਜੀ, ਦੇਖੋ ਜੀ, ਪਹਿ ਪਹਿਲੀ ਤਾਂ ਗੱਲ ਇਹ ਅਸੀਂ ਡੀਸੀ ਸਾਹਿਬ ਨੂੰ ਇਹ ਕਹਿਣ ਆਏ ਵੀ ਸਾਨੂੰ ਜਿਹੜੀ ਇਹ ਸਰਕਾਰ ਵੱਲੋਂ ਜਿਹੜੀ ਇਹ ਜ਼ਮੀਨ ਜਿਹੜੀ ਇਹਨਾਂ ਨੂੰ ਦਵਾਈ ਜਾਵੇ, ਇਹਨਾਂ ਦੇ ਪਰਿਵਾਰਾਂ ਨੂੰ ਵਾਪਸ ਜਿਹੜਾ ਜ਼ਮੀਨ 'ਚ ਬਿਠਾਇਆ ਜਾਵੇ। ਅਗਰ ਜੇ ਨਹੀਂ ਇਹ ਬਿਠਾਉਂਦੇ ਤਾਂ ਫਿਰ ਜਿਹੜੀ ਆਪਾਂ ਕਾਨੂੰਨੀ ਕਾਰਵਾਈ ਕੋਈ ਨਾ ਕੋਈ ਹੋਣੀ ਚਾਹੀਦੀ ਹੈ ਜੀ।
ਹਾਂਜੀ ਸਰ, ਤੁਸੀਂ ਡਿਪਟੀ ਕਮਿਸ਼ਨਰ ਨੂੰ ਮਿਲ ਕੇ ਆਏ ਹੋ, ਕੀ ਵਿਸ਼ਵਾਸ ਦਵਾਇਆ ਗਿਆ?
ਜੀ ਸਰ, ਅਸੀਂ ਅ, ਅ, ਜ਼ਮੀਨ ਦੇ ਸੰਬੰਧ ਜਿਹੜਾ ਐਸ ਡੀ ਸੀ ਸਾਹਿਬ ਨੂੰ ਮਿਲੇ ਸੀ ਜੀ, ਉਹਨਾਂ ਨੇ ਵਿਸ਼ਵਾਸ ਦਿਵਾਇਆ ਵਾ ਕਿ ਤੁਹਾਨੂੰ ਜਿਹੜਾ ਮਤਲਬ ਆ ਜ਼ਮੀਨ ਦੇ ਵਿੱਚੋਂ ਅ, ਬਾਹਰ ਕੱਢਿਆ ਗਿਆ ਵਾ ਤੇ ਤਹਿਸੀਲਦਾਰ ਸਾਹਿਬ ਨੂੰ ਲਿਖ ਦਿੱਤਾ ਜੀ ਖਡੂਰ ਸਾਹਿਬ। ਤੇ ਗਾੜੀ ਹੁਣ ਵੇਖੋ ਜੀ, ਉਹਨਾਂ ਦਾ ਵਿਸ਼ਵਾਸ ਦਿਵਾਇਆ, ਗਾੜੀ ਤਹਿਸੀਲਦਾਰ ਸਾਹਿਬ ਕੋ ਪਹੁੰਚਾਂਗੇ ਤੇ ਗਾੜੀ ਤਹਿਸੀਲਦਾਰ ਸਾਹਿਬ ਕੀ ਕਹਿੰਦੇ ਆ ਉਹਦੀ।
ਲਿਖ ਕੇ ਲਿਖ ਕੇ ਦਿੱਤਾ ਗਿਆ, ਦਿਖਾਇਆ?
ਹਾਂਜੀ, ਲਿਖ ਕੇ ਦਿੱਤਾ ਗਿਆ ਜੀ। ਆ।